ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਸਿਮਰਨ ਕਿਚਨ ਐਂਡ ਵਲੌਗ 'ਚ। ਤੇ ਅੱਜ ਦਾ ਵਲੌਗ ਆਪਾਂ ਜਿਹੜਾ ਪਹਿਲਾਂ ਤੋਂ ਹੀ ਬਣਾ ਕੇ ਰੱਖਿਆ ਹੋਇਆ ਕਲਿੱਪਾਂ ਸੀ। 23 ਅਕਤੂਬਰ ਨੂੰ ਮੇਰੇ ਪਾਪਾ ਜੀ ਜਿਹੜੇ ਪੂਰੇ ਹੋ ਗਏ ਤੇ ਉਹਨਾਂ ਦੇ ਆਪਾਂ ਭੋਗ ਤੇ ਗਏ ਸੀ ਤੇ ਉੱਥੇ ਹੀ ਆਪਾਂ ਜਿਹੜੀਆਂ ਕੁਛ ਕੁ ਕਲਿੱਪਾਂ ਬਣਾਈਆਂ। ਵੈਸੇ ਤੇ ਵਲੌਗ ਬਣਾਉਣ ਨੂੰ ਜੀ ਨਹੀਂ ਸੀ ਕਰਨ ਦਿਆ, ਪਰ ਇਹ ਕੁਛ ਕਲਿੱਪਾਂ ਜਿਹੜੀਆਂ ਯਾਦਗਾਰੀ ਹੁੰਦੀਆਂ ਵਾ। ਇੱਧਰ ਬਾਬਾ ਜੀ ਦਾ ਕੁੰਭ ਜਿਹੜਾ ਰੱਖਤਾ ਸੀ, ਜਿਹੜਾ ਆਪਾਂ ਅਖੰਡ ਪਾਠ ਰੱਖਣ ਤੋਂ ਪਹਿਲਾਂ ਕੁੰਭ ਰੱਖਦੇ ਹਾਂ। ਅਖੰਡ ਪਾਠ ਰੱਖਣ ਦੀ ਤਿਆਰੀ ਬਿਲਕੁਲ ਹੋ ਗਈ ਸੀ ਤੇ ਅਖੰਡ ਜੋਤ ਵੀ ਜਿਹੜੀ ਸੀ ਜਗਾਈ। ਤੇ ਬਾਕੀ ਸਾਰੇ ਜਣੇ, ਜਿਸ ਤਰ੍ਹਾਂ ਕਿ ਮੇਰਾ ਵੀਰ ਗੁਰਦੁਆਰਾ ਸਾਹਿਬ ਗਏ ਸੀ ਬਾਬਾ ਜੀ ਦਾ ਪ੍ਰਕਾਸ਼ ਲੈਣ ਵਾਸਤੇ, ਤੇ ਪਿੱਛੋਂ ਥੋੜ੍ਹੀ ਜਿਹੀ ਮੈਂ ਜਿਹੜੀ ਕਲਿੱਪ ਜਿਹੜੀ ਸ਼ੂਟ ਕੀਤੀ। ਅਸੀਂ ਇਸ ਤਰ੍ਹਾਂ ਆਪਣੇ ਘਰ ਵਿੱਚ ਪਾਠ ਰਖਾਇਆ।
ਪੌੜੀ ਉਧਰ ਹੈਗੀ ਆ।
ਹਵੇਲੀ 'ਚ ਲਾਉਣਾ ਕਿ ਛੱਤ ਤੇ?
ਜੇ ਉਹ ਤੇ ਜਾਣਾ ਫੈਨ ਨਹੀਂ।
ਧਿਆਨ ਨਾਲ, ਸਿੱਧੀ ਰੱਖੋ।
ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮ ਨਾਉ ਨ ਪੂਰਨ ਰੰਗ ਨ ਫਕੀਰ। ਵਾਰੀ ਆਪੋ ਆਪਣੀ ਕੋਇ ਨ ਬੰਧੈ ਧੀਰ। ਫਰੀਦਾ ਕੀ ਕਰ ਲੇਖਾ ਅਗਨੀਆ, ਜਿਨ ਨ ਢਾਈ ਲੇਖ। ਵਾਰੀ ਆਪੋ ਆਪਣੀ ਚਲੇ ਸੰਸਾਰ ਸੇਖ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਧਨਾਸਰੀ ਬਾਣੀ।
ਹਾਂਜੀ, ਉਹਦੇ ਤੇ ਨਾ ਕੱਪੜਾ
ਸੰਤ ਸੰਗਤ ਰਾਮ ਚਰਨ।
ਥੋੜਾ ਥੋੜਾ ਖੇਸ ਕਰਕੇ ਨਾ ਇਹ ਲਾ ਕੇ ਇਹਦੇ ਉੱਤੇ ਇਹ ਮੈਂ ਸ਼ਾਮਾਂ ਨੂੰ ਸੈੱਟ ਕਰਕੇ ਜਾਊਂਗਾ।
ਪਾਠ ਰੱਖਣ ਤੋਂ ਬਾਅਦ ਮੈਂ ਤੇ ਮੇਰੇ ਮਾਸੀ ਜੀ ਗਏ ਤਰਨ ਤਾਰਨ। ਉੱਥੇ ਜਾ ਕੇ ਸਭ ਤੋਂ ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਮੱਥਾ ਟੇਕਿਆ। ਫਿਰ ਬਾਕੀ ਦਾ ਜਿਹੜਾ ਕੰਮ ਸੀ ਉਹ ਕੀਤਾ। ਮਾਸੀ ਜੀ ਨੇ ਕੁਛ ਕੁਛ ਸਮਾਨ ਦੀ ਸ਼ੋਪਿੰਗ ਕਰਨੀ ਸੀ ਤੇ ਫਿਰ ਉਹਨਾਂ ਦੇ ਨਾਲ ਉਹ ਵਾਲੀ ਸ਼ੋਪਿੰਗ ਕਰਵਾਈ ਉਹਨਾਂ ਦੀ, ਤੇ ਕੁਝ ਹੋਰ ਵੀ ਸਮਾਨ ਸੀ ਚਾਹੀਦੇ ਜਿਹੜੇ ਕਿ ਅਸੀਂ ਲੈਣ ਵਾਸਤੇ ਗਏ ਸੀ ਤੇ ਉਹ ਸਮਾਨ ਲੈ ਸਭ ਤੋਂ ਪਹਿਲਾਂ ਅਸੀਂ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਿਆ, ਕਿਉਂਕਿ ਟਾਈਮ ਬੜਾ ਘੱਟ ਸੀ ਤੇ ਅਸੀਂ ਸੋਚਿਆ ਕਿ ਮੱਥਾ ਹੁਣੇ ਆਏ ਹਾਂ ਤੇ ਮੱਥਾ ਟੇਕ ਕੇ ਜਾਈਏ, ਫਿਰ ਸ਼ਾਇਦ ਹੋ ਸਕਦਾ ਸਾਡਾ ਟਾਈਮ ਨਾ ਲੱਗੇ। ਉਸ ਤੋਂ ਬਾਅਦ
ਨਿਰਮਲ ਮੰਦਾ। ਤੋੜ ਪਾਵ ਕਟੇ ਗਰਾਸ ਪਦਾਰਥ ਅੰਮ੍ਰਿਤ ਰਸ ਚਾਖ। ਸਿਮਰਨ ਸਾਗਰ ਦੇਈ ਚੰਦ ਕਰੈ, ਨਾਮ ਜਾਗੋ ਮਧੁਰ ਕਰੈ, ਗੌੜੀ ਆਪਣੀਆਂ। ਹਿਰਦੇ ਚਰਨ ਕਮਲ ਪ੍ਰਭ ਧਾਰੇ, ਪੂਰੇ ਸਤਿਗੁਰ ਮਿਲ ਨਿਸਤਾਰੇ। ਗੋਬਿੰਦ ਗੁਣ ਗਾਓ ਮੇਰੇ ਭਾਈ, ਮਿਲ ਸਾਧੂ ਕਾ ਨਾਮ ਧਿਆਈ। ਰਹਾਉ। ਦੁਰਲਭ।
ਸ਼ਾਮ ਨੂੰ ਜਦੋਂ ਅਸੀਂ ਘਰੇ ਆਏ ਤੇ ਭੋਗ ਦੀ ਤਿਆਰੀ ਹੋਣ ਦੀ ਸੀ, ਜਿਹੜਾ ਕਿ ਪ੍ਰਸ਼ਾਦੇ ਨੂੰ ਭੋਗ ਲਗਾਉਣਾ ਸੀ, ਸਭ ਤਿਆਰੀ ਹੋ ਗਈ। ਉਹ ਵੀ ਕਲਿੱਪ ਮੈਂ ਨਾਲ ਲਗਾਈ। ਤੇ ਆਹ ਦੂਸਰੇ ਦਿਨ ਦੀ ਕਲਿੱਪ ਹੈ ਜਦੋਂ ਸਾਰੇ ਬੱਚੇ ਇਕੱਠੇ ਹੋਏ। ਤੇ ਅੱਜ ਕੱਲ੍ਹ ਮਾਸੀਆਂ ਮਾਮਿਆਂ ਦੇ ਬੱਚੇ ਇਕੱਠੇ ਹੁੰਦੇ ਤੇ ਫੋਨ ਵੇਂਹਦੇ ਆ। ਤੇ ਇੱਧਰ ਮੇਰਾ ਛੋਟਾ ਜਿਹਾ ਭਤੀਜਾ ਜਿਹਦਾ ਫੋਨ ਮੈਂ ਚਾਰਜ 'ਤੇ ਲਗਾਤਾ ਸੀ। ਮੈਂ ਇਹਨਾਂ ਨੂੰ ਕਿਹਾ ਕਿ ਸੌਂ ਜਾਓ, ਸਵੇਰੇ ਜਲਦੀ ਉੱਠਣਾ ਵਾ, ਕਿਉਂਕਿ ਸਵੇਰੇ ਭੋਗ ਪੈਣਾ ਵਾ ਤੇ ਤੁਸੀਂ ਮੁੜ ਕੇ ਉੱਠਣਾ ਨਹੀਂ ਗਾ। ਇੱਕ ਦੂਜੇ ਵੱਲ ਛੁਪਣ ਦੇ ਸੀ, ਪਰ ਤਾਂ ਵੀ ਮੈਂ ਇਹਨਾਂ ਦੀ ਵੀਡੀਓ ਬਣਾ ਕੇ ਵਿਖਾਇਆ ਕਿ ਅੱਜ ਕੱਲ੍ਹ ਦੇ ਬੱਚੇ ਇੱਕ ਦੂਜੇ ਨੂੰ ਮਿਲਦੇ ਆ ਤੇ ਗੱਲਾਂ ਨਹੀਂ ਕਰਦੇ ਆ, ਸਿਰਫ ਆਪੋ ਆਪਣੇ ਫੋਨਾਂ ਦੇ ਵਿੱਚ ਬਿਜੀ ਹੁੰਦੇ ਆ। ਕਿਸੇ ਤਰ੍ਹਾਂ ਵੀ ਇਹ ਲੋਕ ਫੋਨ ਦੇ ਵਿੱਚ ਬਿਜੀ ਰਹਿੰਦੇ ਆ। ਤੇ ਇੱਧਰ ਮੇਰਾ ਛੋਟਾ ਜਿਹਾ ਭਤੀਜਾ ਜਿਹਨੂੰ ਮੈਂ ਫਿਰ ਆਪਣੇ ਨਾਲ ਸਵਾ ਲਿਆ। ਸਵੇਰੇ ਭੋਗ ਦੀ ਕਰਨ ਲੱਗੇ ਆਪਾਂ ਤਿਆਰੀ।
ਜਿਸ ਪਾਸ ਬੈਠਿਆ ਸੋਹੀਐ, ਸਭਨਾ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਨੌਵਾਂ। ਗੁਣ ਗੋਬਿੰਦ ਗਾਇਓ ਨਾਹੀ, ਜਨਮ ਅਕਾਰਥ ਕੀਨਾ।
ਕਹੋ ਨਾਨਕ ਹਰ ਭਜ ਮਨਾ, ਜੇ ਬਿਧ ਜਨ ਕਉ ਲੀਨਾ।
ਰਚਿਆ ਨ ਸਿਉ ਤਾਹੀ ਰਚਿਓ, ਨਿਮਖ ਨ ਹੋਏ ਉਦਾਸ।
ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ।
ਤਨ ਆਪੋ ਇਉ ਹੀ ਕਰਿਓ, ਲਿਓ ਜਤਾ ਧਨ ਜੀਤ।
ਕਹੋ ਨਾਨਕ ਭਜ ਹਰ ਮਨਾ, ਔਜ ਜਾਤ ਹੈ ਮੀਤ।
ਮੋਹਤ ਪਲ ਸੂਝੈ ਨਾਹੀ, ਕਾਲ ਪਹੁੰਚਿਓ ਆਨ।
ਕਹੋ ਨਾਨਕ ਨਰ ਬਾਵਰੇ, ਕਿਉ ਨ ਭਜੈ ਭਗਵਾਨ।
ਤਹ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ।
ਤਿਨ ਮੈਂ ਕਛ ਸੰਕੀ ਨਹੀਂ, ਨਾਨਕ ਸਾਚੀ ਜਾਨ।
ਭੋਗ ਤੋਂ ਪੈਣ ਤੋਂ ਬਾਅਦ ਆਪਾਂ 5 ਤਰੀਕ ਨੂੰ ਆਪਣੇ ਘਰ ਵਾਪਸ ਆ ਗਏ। ਸਾਡੇ 5 ਤਰੀਕ ਨੂੰ ਨਗਰ ਕੀਰਤਨ ਸੀ, ਗੁਰਦੁਆਰੇ ਗਏ, ਪ੍ਰਸ਼ਾਦਾ ਛਕਿਆ, ਬੱਚਿਆਂ ਨੇ ਪ੍ਰਸ਼ਾਦਾ ਛਕ ਲਿਆ, ਘਰੇ ਚਲੇ ਗਏ ਬੱਚੇ। ਮੈਂ ਵੀ ਨਗਰ ਕੀਰਤਨ ਵਾਸਤੇ ਆ ਗਈ ਮੱਥਾ ਟੇਕਣ ਵਾਸਤੇ। ਸਾਡੇ ਨਾਲ ਛੋਟੇ ਬੱਚੇ ਗਏ ਸੀ, ਉਹਨਾਂ ਨੇ ਵੀ ਉੱਥੇ ਖੂਬ ਇੰਜੋਏ ਕੀਤਾ। ਬਾਕੀ ਵੀਡੀਓ ਚੰਗੀ ਲੱਗੇ ਤੇ like, share, comment ਜ਼ਰੂਰ ਕਰਿਓ। ਕਿਸ ਤਰ੍ਹਾਂ ਦਾ ਲੱਗਾ ਤੁਹਾਡਾ ਅੱਜ ਦਾ ਵਲੌਗ? ਮਿਲਦੇ ਹਾਂ ਆਪਾਂ ਇੱਕ ਨਵੇਂ ਵਲੌਗ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ।